ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ, ਸਤਾਈ ਤਰੀਕ ਦੀ ਵੀ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ ਅਤੇ ਅੱਜ ਮੈਨੂੰ ਅੰਮ੍ਰਿਤਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ। ਅੱਜ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਗਿਆਰਾਂ ਵਜੇ ਆਏ ਆ ਤੇ ਅੱਜ ਆਫਿਸ ਬੰਦ ਆ ਸਵੇਰ ਦਾ। ਮੇਰਾ ਲੈਗਜ਼ਮਬਰਗ ਦਾ ਲਾਇਆ ਸੀ ਤੇ ਛੇ ਲੱਖ ਰੁਪਏ ਦਿੱਤਾ ਦਾ ਮੈਂ। ਦਫ਼ਤਰ ਕੋਈ ਨਹੀਂ ਹੈ, ਦਫ਼ਤਰ ਬੰਦ ਆ। ਫੋਨ ਕਰ ਰਹੇ ਆ, ਫੋਨ ਵੀ ਬੰਦ ਆ ਰਹੇ ਨੇ।
ਆਸਟ੍ਰੇਲੀਆ ਜਾਣਾ ਸੀਗਾ, ਚੌਦਾਂ ਲੱਖ ਰੁਪਏ ਦੀ ਸਾਡੀ ਗੱਲ ਹੋਈ ਦੀ ਸੀਗੀ।
ਕਿੰਨੇ ਪੈਸੇ ਦਿੱਤੇ?
ਹਾਲੇ ਮੈਂ ਸੱਠ ਹਜ਼ਾਰ ਰੁਪਏ ਦਿੱਤਾ, ਮੈਨੂੰ ਵਰਕ ਲੈਟਰ ਮਿਲਿਆ। ਅੱਜ ਇੱਥੇ ਦੇਖਿਆ ਆਫਿਸ ਬੰਦ ਹੈ ਇਹਦਾ। ਨਾਲ ਜਿਹੜੇ ਸੱਜਣ ਮਿੱਤਰ ਸਾਡੇ ਕਈ ਹੈਗੇ ਜਿਹਨਾਂ ਫਾਈਲ ਲਵਾਈ ਆ, ਉਹ ਸਭ ਇੱਥੇ ਇਦਾਂ ਹੀ ਵਿਚਾਰੇ ਫਿਰ ਰਹੇ ਨੇ। ਕੋਈ ਬੇਨਤੀ ਹੈ ਮੇਰੀ ਕਿ ਪਲੀਜ਼ ਸਾਡੇ ਪੈਸੇ ਵਾਪਸ ਕਰਵਾ ਦਿੱਤੇ ਜਾਣ ਜਾਂ ਉਹ ਬੰਦਾ ਫੜ ਲਿਆ ਜਾਏ।
ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ।
ਪੁੱਡਾ ਕਲੋਨੀ 'ਚ can dream Overseas ਵਾਲਿਆਂ ਕੋਲ ਪੈਸੇ ਜਮ੍ਹਾਂ ਕਰਵਾਏ ਸੀ ਤੇ ਇਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਕਿ ਮੈਨੂੰ ਕਿ ਅੱਜ ਆ ਕੇ ਤੇ ਆਪਣੇ ਬਾਕੀ ਡਾਕੂਮੈਂਟ ਲੈ ਜਾਣ, ਜੋ ਕਿ ਕੰਪਨੀ ਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਬਾਕੀ ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ, ਸਤਾਈ ਤਰੀਕ ਦੀ ਵੀ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ ਅਤੇ ਅੱਜ ਮੈਨੂੰ ਅੰਮ੍ਰਿਤਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ। ਅੱਜ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਗਿਆਰਾਂ ਵਜੇ ਆਏ ਆ ਤੇ ਅੱਜ ਆਫਿਸ ਬੰਦ ਆ ਸਵੇਰ ਦਾ। ਮੇਰਾ ਲੈਗਜ਼ਮਬਰਗ ਦਾ ਲਾਇਆ ਸੀ ਤੇ ਛੇ ਲੱਖ ਰੁਪਏ ਦਿੱਤਾ ਦਾ ਮੈਂ। ਡਾਕੂਮੈਂਟ ਨਹੀਂ, ਟਿਕਟ ਟਿਕਟ ਤੇ ਸ਼ੋਅ ਹੋ ਰਹੀ ਹੈ, ਪਰ ਟਿਕਟ ਜਿਹੜੀ ਆ ਉਹ ਕਹਿੰਦੇ ਬਾਕੀ ਜਿਹੜੀ ਆ ਐਮਬੈਸੀ ਤੋਂ ਜਾ ਕੇ ਜਦੋਂ ਫਲਾਈਟ ਹੋਏਗੀ ਉੱਥੋਂ ਟਿਕਟ ਕਨਫਰਮ ਹੋਣੀ ਆ। ਟਿਕਟ ਜਿਹੜੀ ਦਿੱਤੀ ਆ, ਟਿਕਟ ਸਿਰਫ ਇਹਨਾਂ ਨੇ ਪ੍ਰਿੰਟ ਹੀ ਦਿੱਤਾ ਦਾ ਮੈਨੂੰ। ਬਾਕੀ ਟਿਕਟ ਦਾ ਵੀਜ਼ਾ ਵੀ ਵੀਜ਼ਾ ਵੀ ਜਿਹੜਾ ਈ ਵੀਜ਼ਾ ਦਿੱਤਾ ਹੈ, ਇਹ ਕਹਿੰਦੇ ਕਿ ਵੀਜ਼ਾ ਜਿਹੜਾ ਤੇਰਾ ਸਟਿੱਕਰ ਵੀਜ਼ਾ ਆ ਉਧਰ ਜਾ ਕੇ ਲੱਗੇਗਾ ਨਾ।
ਵੀਜ਼ਾ ਸਹੀ ਆ?
ਛੇ ਲੱਖ।
ਹੁਣ ਦਫ਼ਤਰ ਹੈ ਕੋਈ?
ਦਫ਼ਤਰ ਕੋਈ ਨਹੀਂ ਹੈ, ਦਫ਼ਤਰ ਬੰਦ ਆ। ਫੋਨ ਕਰ ਰਹੇ ਆ, ਫੋਨ ਵੀ ਬੰਦ ਆ ਰਹੇ ਨੇ।
ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ ਪੁਲਿਸ ਆਈ ਹੈ, ਬਾਕੀ ਹੁਣ ਅੱਗੇ ਉਹ ਕਾਰਵਾਈ ਕਰਨਗੇ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਕਿ ਜਾਂ ਮੇਰੇ ਪੈਸੇ ਦਵਾਏ ਜਾਣ।
ਤੇ ਮੇਰੇ ਨਾਲ ਸੱਠ ਹਜ਼ਾਰ ਰੁਪਏ ਦੀ ਠੱਗੀ ਹੋਈ ਹੈ। ਇਹ ਮੈਨੂੰ ਆਫਰ ਲੈਟਰ ਦਿਖਾਇਆ ਗਿਆ ਸੀਗਾ ਕਿ ਤੇਰਾ ਆਫਰ ਲੈਟਰ ਆ ਗਿਆ, ਵਰਕ ਆਫਰ ਲੈਟਰ, ਜਿਹਦੇ ਵਿੱਚ ਕਿ ਮੇਰੀ company triple white company group ਸੀਗਾ। ਤੇ ਮੈਨੂੰ ਕਹਿੰਦੇ ਪਏ ਕਿ ਚੌਦਾਂ ਲੱਖ ਰੁਪਇਆ ਹੋਰ ਦੇ ਤੇ ਤੇਰੇ ਤੈਨੂੰ ਬਾਹਰ ਭੇਜ ਦੇਣਾ ਹੈ। ਮੈਂ ਪੇਮੈਂਟ ਦੇਣ ਆ- ਆਉਣ ਲੱਗਾ ਸੀਗਾ, ਬਟ ਮੈਂ ਰੁਕ ਗਿਆ। ਮੈਂ ਮੇਰੇ ਫਾਦਰ ਸਾਹਿਬ ਕਹਿੰਦੇ ਕਿ ਦੀਵਾਲੀ ਤੋਂ ਬਾਅਦ ਪੇਮੈਂਟ ਕਰਦੇ ਆ, ਦੀਵਾਲੀ ਤੱਕ ਵੇਟ ਕਰ ਲੈ, ਉਸ ਤੋਂ ਬਾਅਦ, ਕਿਉਂਕਿ ਤੇਰਾ ਉਹ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਦਸ ਨਵੰਬਰ ਤੋਂ ਬਾਅਦ ਦਾ ਬੈਚ ਲੈਣਾ ਹੈ। ਮੈਨੂੰ ਕੋਈ ਅਰਜੈਂਟ ਮੈਰਿਜ ਸੀਗੀ, ਮੈਂ ਉਹਦੇ ਕਰਕੇ ਰੁਕੇ ਦਾ ਸੀਗਾ। ਤੇ ਮੇਰੇ ਫਾਦਰ ਸਾਹਿਬ ਕਹਿੰਦੇ ਕਿ ਦਸ ਨਵੰਬਰ ਤੋਂ ਬਾਅਦ ਜਾਣਾ ਤੇ ਤੂੰ ਪੇਮੈਂਟ ਉਦੋਂ ਦਵਾਂਗੇ ਆਪਾਂ, ਚੌਦਾਂ ਲੱਖ ਰੁਪਇਆ ਜੋ ਬਣਦੀ ਹੈ। ਫਿਰ ਸਾਨੂੰ ਕਹਿਣ ਲੱਗੇ ਕਿ ਹਾਂ, ਪੇਮੈਂਟ ਹੋਣ ਦੇ ਤੋਂ ਆਪ ਰੀਚ ਤੇ ਦੇ ਦਿਓ, ਸੱਤ ਲੱਖ ਹੋਣ ਦੇ ਤੋਂ ਸੱਤ ਲੱਖ ਉੱਤੇ ਪਹੁੰਚ ਕੇ ਦੇ ਦਿਓ। ਮੇਰੇ ਫਾਦਰ ਸਾਹਿਬ ਕਹਿੰਦੇ ਚਲੋ ਦੀਵਾਲੀ ਤੋਂ ਬਾਅਦ ਜਦੋਂ ਤੁਹਾਡਾ ਪਹਿਲਾ ਬੈਚ ਕੋਈ ਵੀ ਚੱਲ ਜਾਏਗਾ, ਆਪਾਂ ਸੱਤ ਲੱਖ ਰੁਪਇਆ ਉਦੋਂ ਦੇ ਦਾਂਗੇ।
ਕਿਹੜੀ ਕੰਟਰੀ ਜਾਣਾ ਸੀ, ਕਿੰਨੇ ਪੈਸੇ?
ਆਸਟ੍ਰੇਲੀਆ ਜਾਣਾ ਸੀਗਾ, ਚੌਦਾਂ ਲੱਖ ਰੁਪਏ ਦੀ ਸਾਡੀ ਗੱਲ ਹੋਈ ਦੀ ਸੀਗੀ।
ਕਿੰਨੇ ਪੈਸੇ ਦਿੱਤੇ?
ਹਾਲੇ ਮੈਂ ਸੱਠ ਹਜ਼ਾਰ ਰੁਪਏ ਦਿੱਤਾ, ਮੈਨੂੰ ਵਰਕ ਲੈਟਰ ਮਿਲਿਆ।
ਅੱਜ ਇੱਥੇ ਪਹੁੰਚੇ ਹੋ, ਅੱਜ ਕੀ ਵੇਖਿਆ ਆ ਕੇ?
ਅੱਜ ਇੱਥੇ ਦੇਖਿਆ ਆਫਿਸ ਬੰਦ ਹੈ ਇਹਦਾ। ਨਾਲ ਜਿਹੜੇ ਸੱਜਣ ਮਿੱਤਰ ਸਾਡੇ ਕਈ ਹੈਗੇ ਜਿਹਨਾਂ ਫਾਈਲ ਲਵਾਈ ਆ, ਉਹ ਸਭ ਇੱਥੇ ਇਦਾਂ ਹੀ ਵਿਚਾਰੇ ਫਿਰ ਰਹੇ ਨੇ, ਟੈਨਸ਼ਨ 'ਚ ਨੇ। ਕਈਆਂ ਦੇ ਬੜੇ ਬੜੇ ਪੈਸੇ ਲਏ ਆ, ਕਈਆਂ ਕੋ ਸੱਤ, ਕਈਆਂ ਕੋ ਪੰਦਰਾਂ, ਕਈਆਂ ਕੋ ਚੌਦਾਂ। ਸਾਡੀ ਇੱਕੋ ਬੇਨਤੀ ਹੈ ਮੇਰੀ ਕਿ ਪਲੀਜ਼ ਸਾਡੇ ਪੈਸੇ ਵਾਪਸ ਕਰਵਾ ਦਿੱਤੇ ਜਾਣ ਜਾਂ ਉਹ ਬੰਦਾ ਫੜ ਲਿਆ ਜਾਏ।
ਪੁਲਿਸ ਆਈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ। ਪੁਲਿਸ ਪ੍ਰਸ਼ਾਸਨ ਦਾ ਪੂਰਾ ਨੂੰ ਸਾਥ ਮਿਲ ਰਿਹਾ ਹੈ।
ਹੈਪੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਲਾਗੇ ਦਫ਼ਤਰ ਵਿੱਚ ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ। ਲੋ ਹੁਣ ਉਹ ਦਫ਼ਤਰ ਖਾਲੀ ਹੋਇਆ ਪਿਆ, ਪਬਲਿਕ ਇਕੱਠੀ ਹੋਈ ਪਈ ਆ, ਜਿਨ੍ਹਾਂ ਨੂੰ ਜਾਣਕਾਰੀ ਦਿੱਤੀ ਕਿ ਆ ਕੇ ਦਰਖਾਸਤਾਂ ਲਿਖ ਕੇ ਜੋ ਵੀ ਤੁਹਾਨੂੰ ਉਹਦੇ ਬਾ- ਬਾਰੇ ਜਾਣਕਾਰੀ ਆ, ਉਹ ਪੁਲਿਸ ਨੂੰ ਦੱਸੀ ਜਾਏ ਤੇ ਉਹ ਆਦਮੀ ਨੂੰ ਟਰੇਸ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ, ਉਹ ਪੂਰਤੀ ਕੀਤੀ ਜਾਵੇ।
ਕਿੰਨੇ ਕੁ ਲੋਕ ਇਕੱਠੇ ਹੋਏ ਸੀ?
ਕੋਈ ਤਕਰੀਬਨ ਸੱਠ ਸੱਤਰ ਆਦਮੀ ਇਕੱਠੇ ਹੋਏ ਨੇ।
ਹੁਣ ਤੁਸੀਂ ਇਹਨਾਂ ਨੂੰ ਕੀ ਕਿਹਾ ਵਾ?
ਇਹੀ ਕਿਹਾ ਜੀ ਕਿ ਥਾਣੇ ਮੇਰੇ ਨਾਲ ਚੱਲੋ, ਆਪੇ ਆਪਣੇ ਆਪਣੇ ਅਪਲਾਈ ਐਪਲੀਕੇਸ਼ਨ ਅਪਲਾਈ ਕਰੋ।